ਜੀ, ਜਿਹੜਾ ਅੱਜ ਦਾ ਕੈਂਪ ਹੈ, ਇਹ ਸਾਵਨ ਕਿਰਪਾਲ ਰੂਹਾਨੀ ਮਿਸ਼ਨ ਦੇ ਵੱਲੋਂ ਇਹਦੀ ਲੋਕਲ ਸ਼ਾਖਾ ਕਿਰਪਾਲ ਆਸ਼ਰਮ ਲੁਧਿਆਣਾ ਇੱਥੇ ਲਗਾਇਆ ਗਿਆ ਹੈ ਔਰ ਇਹ ਉਸੇ ਸ਼੍ਰੰਖਲਾ ਦੇ ਵਿੱਚ ਹੀ ਹੈ, ਜਿਵੇਂ ਕਿ ਟਾਈਮ ਟੂ ਟਾਈਮ ਇਸੇ ਆਸ਼ਰਮ ਦੇ ਅੰਦਰ ਬਲੱਡ ਡੋਨੇਸ਼ਨ ਕੈਂਪਸ ਵੀ ਲਗਾਏ ਜਾਂਦੇ ਨੇ, eye checkup camp and operation camp ਵੀ ਲਗਾਏ ਜਾਂਦੇ ਨੇ ਔਰ ਉਸੇ ਹੀ ਕੜੀ ਦੇ ਵਿੱਚ ਅੱਜ ਹੈਲਥ ਚੈੱਕਅਪ ਕੈਂਪ ਹੈ ਜਿਹੜਾ ਉਹ ਲਗਾਇਆ ਗਿਆ ਹੈ। ਔਰ ਇਸ ਵਾਸਤੇ ਕ੍ਰਿਸ਼ਨਾ ਚੈਰੀਟੇਬਲ ਹਸਪੀਟਲ ਦੀ ਜਿਹੜੀ ਟੀਮ ਹੈ, ਉਹ ਡਾਕਟਰ ਸਾਹਿਬ ਦੇ ਨਾਲ ਸਾਡੇ ਪਾਸ ਅੱਜ ਪਹੁੰਚੀ ਹੋਈ ਹੈ ਔਰ ਜੋ ਹੈਲਥ ਚੈੱਕਅਪ ਕੈਂਪ ਹੈ ਉਹ ਚੱਲ ਰਿਹਾ ਹੈ। ਔਰ ਇਹਦੇ ਵਿੱਚ ਅੱਜ ਦੇਖਿਆ ਗਿਆ ਕਿ ਕਾਫੀ ਗਿਣਤੀ ਦੇ ਵਿੱਚ ਜਿਹੜੇ ਪੇਸ਼ੈਂਟਸ ਨੇ ਉਹ ਆਪਣਾ ਚੈੱਕਅਪ ਕਰਵਾ ਰਹੇ ਨੇ ਔਰ ਇਸ ਸਹੂਲਤ ਦਾ ਉਹ ਫਾਇਦਾ ਲੈ ਰਹੇ ਨੇ। ਔਰ ਇਸ ਮਿਸ਼ਨ ਦੇ ਜੋ ਮੁਖੀ ਪਰਮ ਸੰਤ ਰਜਿੰਦਰ ਸਿੰਘ ਜੀ ਮਹਾਰਾਜ, ਉਹਨਾਂ ਦੁਆਰਾ ਦੇਸ਼ ਵਿਦੇਸ਼ ਦੇ ਵਿੱਚ ਭ੍ਰਮਣ ਕਰਕੇ ਰੂਹਾਨੀਅਤ ਦੇ ਨਾਲ ਨਾਲ ਲੋਕਾਂ ਤੱਕ ਇਹ ਜਿਹੜੀਆਂ ਸਹੂਲਤਾਵਾਂ ਨੇ ਇਹ ਵੀ ਪਹੁੰਚਾਈਆਂ ਜਾਂਦੀਆਂ ਨੇ, ਤਾਂ ਕਿ ਰੂਹ ਦੇ ਨਾਲ ਨਾਲ ਜਿਸਮ ਦੀ ਵੀ ਜਿਹੜੀ ਹੈ ਉਹ ਦੇਖਭਾਲ ਕੀਤੀ ਜਾਵੇ, ਤਾਂ ਕਿ ਇੱਕ ਅੱਛੇ ਸਰੀਰ ਦੇ ਵਿੱਚ ਹੀ ਬੰਦਾ ਭਜਨ ਅਭਿਆਸ ਕਰਕੇ ਆਪਣੇ ਆਪ ਨੂੰ ਮੁਕੰਮਲ ਕਰ ਸਕਦਾ ਹੈ। ਤਾਂ ਇਹ ਸਾਵਨ ਕਿਰਪਾ ਰੂਹਾਨੀ ਮਿਸ਼ਨ ਦੇ ਵੱਲੋਂ ਇਹ ਵਕਤ ਦਰ ਵਕਤ ਇਹ ਜਿਹੜੀਆਂ ਸਹੂਲਤਾਂ ਨੇ ਇਹ ਦਿੱਤੀਆਂ ਜਾਂਦੀਆਂ ਨੇ। ਇਸ ਤੋਂ ਇਲਾਵਾ ਵੀ ਜਿਹੜਾ ਮਿਸ਼ਨ ਹੈ, ਸਾਵਨ ਕਿਰਪਾ ਰੂਹਾਨੀ ਮਿਸ਼ਨ ਹੈ ਜਿਹੜਾ, ਇਹ ਜਿਵੇਂ ਕੁਦਰਤੀ ਆਪਦਾ ਆ ਜਾਂਦੀਆਂ ਨੇ, ਜਿਵੇਂ ਅਰਥਕੁਏਕ ਆ ਗਏ ਜਾਂ ਕੋਈ ਹੋਰ ਮਹਾਮਾਰੀ ਆ ਗਈ, ਜਿਵੇਂ ਪਿੱਛੇ ਕਰੋਨਾ ਵੀ ਹੋ ਕੇ ਗਿਆ, ਹੋਰ ਵੀ ਕਈ ਥਾਂ ਅਰਥਕੁਏਕ ਆਏ ਜਾਂ ਹੜ੍ਹਾਂ ਦੀ ਮਾਰੋ ਮਾਰ ਹੋਈ ਹੈ, ਪਹਾੜੀ ਏਰੀਆ 'ਚ ਵੀ ਹੋਈ, ਉੱਤਰਾਖੰਡ 'ਚ ਹੋਈ, ਤਾਂ ਉਹਦੇ ਵਿੱਚ ਵੀ ਸਾਡੇ ਮਿਸ਼ਨ ਦੇ ਵੱਲੋਂ ਪਰਮ ਸੰਤ ਰਜਿੰਦਰ ਸਿੰਘ ਮਹਾਰਾਜ ਜੀ ਦੀ ਦਇਆ ਕਿਰਪਾ ਦੇ ਨਾਲ ਬਹੁਤ ਅੱਛੀ ਤਰ੍ਹਾਂ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ ਔਰ ਪਬਲਿਕ ਦੀ ਸਹੂਲਤ ਵਾਸਤੇ ਬਹੁਤ ਅੱਛੇ ਲੈਵਲ ਦੇ ਉੱਤੇ ਇਹ ਜਿਹੜਾ ਹੈਗਾ ਸੇਵਾ ਦਿੱਤੀਆਂ ਗਈਆਂ।
ਅੱਗੇ ਤੋਂ ਵੀ ਇੱਦਾਂ ਦੇ ਕੈਂਪ ਲਾਏ ਜਾਊਗੇ?
ਹਾਂਜੀ, ਬਿਲਕੁਲ, ਕਿਉਂਕਿ ਸਾਵਨ ਕਿਰਪਾ ਰੂਹਾਨੀ ਮਿਸ਼ਨ ਹੈ ਜਿਹੜਾ, ਇਹਦਾ ਮਤਲਬ ਇਹ ਨਹੀਂ ਕਿ ਇੱਕ ਵਾਰੀ ਕੈਂਪ ਲਗਾਇਆ ਔਰ ਖਤਮ ਹੋ ਗਿਆ। ਨਹੀਂ, ਇਹ ਮਿਸ਼ਨ ਦੇ ਵੱਲੋਂ ਲਗਾਤਾਰ ਇਹ ਕੜੀਆਂ ਚੱਲਦੀਆਂ ਰਹਿੰਦੀਆਂ ਨੇ। ਜਿਵੇਂ ਕਿ ਇਹ ਜ਼ੋਨ 2 ਹੈ ਸਾਡਾ, ਜਿਹਦੇ ਵਿੱਚ ਪੰਜਾਬ, ਹਰਿਆਣਾ, ਹਰਿਆਣੇ ਦਾ ਪਾਰਟ ਕਾਲਕਾ ਔਰ ਨਾਲ ਦੀ ਨਾਲ ਚੰਡੀਗੜ੍ਹ, ਹਿਮਾਚਲ ਤੇ ਜੰਮੂ ਕਸ਼ਮੀਰ। ਇਹ ਜ਼ੋਨ 2 ਦੇ ਵਿੱਚ ਜਿਹੜੀਆਂ ਸਾਡੇ ਜਿੰਨੇ ਵੀ ਸਤਸੰਗ ਸੈਂਟਰ ਨੇ, ਇਹਨਾਂ ਸਾਰਿਆਂ ਦੇ ਵਿੱਚ ਹੀ ਇਹ ਜਿਹੜੀਆਂ ਸਹੂਲਤਾਵਾਂ ਨੇ ਦਿੱਤੀਆਂ ਜਾਂਦੀਆਂ ਨੇ। ਉੱਥੇ ਵੀ ਇਸੇ ਤਰੀਕੇ ਨਾਲ ਕੈਂਪ ਲਗਾਏ ਜਾਂਦੇ ਨੇ ਔਰ ਲੋਕਾਂ ਤੱਕ ਇਹ ਜਿਹੜੀ ਸਹਾਇਤਾ ਉਹ ਪਹੁੰਚਾਈ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਸਵਾਤੀ ਖੁਰਾਨਾ, ਮੈਡੀਸਿਨ ਤੇ ਹਾਰਟ ਕੰਸਲਟੈਂਟ, ਕ੍ਰਿਸ਼ਨਾ ਹਸਪੀਟਲ ਤੋਂ। ਅੱਜ ਅਸੀਂ ਇੱਥੇ ਸਾਵਨ ਕਿਰਪਾਲ ਰੂਹਾਨੀ ਮਿਸ਼ਨ ਦੇ ਵਿੱਚ ਕੈਂਪ ਲਗਾ ਰਹੇ ਹਾਂ। ਮੈਡੀਸਿਨ ਦਾ ਕੈਂਪ ਲਗਵਾਉਂਦੀ ਹੈ ਇਹ ਮਿਸ਼ਨ ਵਾਲੇ, ਹਰ ਸਾਲ ਲੱਗਦਾ ਹੈ। ਐਂਡ ਇਹਦੇ ਵਿੱਚ ਅਸੀਂ ਫ੍ਰੀ ਮੈਡੀਸਿਨਸ ਦਿੰਦੇ ਹਾਂ, ਫ੍ਰੀ ਸ਼ੂਗਰ ਕਰਦੇ ਹਾਂ, ਫ੍ਰੀ ਕੰਸਲਟੇਸ਼ਨ ਹੈ ਐਂਡ ਫ੍ਰੀ ਬਲੱਡ ਪ੍ਰੈਸ਼ਰ ਕਰਦੇ ਹਾਂ। ਬਹੁਤ ਸਾਰੇ ਪੇਸ਼ੈਂਟਸ ਡਾਇਗਨੋਜ਼ ਹੁੰਦੇ ਹੈ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਕਿ ਉਹਨਾਂ ਨੂੰ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ। ਇਹ ਬਹੁਤ ਹੀ ਇੱਕ ਅਸੀਂ ਟੀਮ ਨੂੰ, ਮੇਰੀ ਪੂਰੀ ਟੀਮ ਇਸ ਮਿਸ਼ਨ ਨੂੰ ਥੈਂਕਫੁਲ ਹੈ ਕਿ ਉਹ ਇਹੋ ਜਿਹੇ ਸਟੈਪਸ ਚੱਕ ਰਹੀ ਹੈ ਸੁਸਾਇਟੀ ਲਈ ਕਿ health is the priority. Health ਆਪਣੀ ਹਮੇਸ਼ਾ ਵੈਲਥ ਰਹੀ ਹੈ। ਆਲਵੇਜ਼ ਸੇ ਕਿ ਹੈਲਥ ਆਪਣੀ ਸਭ ਤੋਂ ਵੱਡੀ ਪੂੰਜੀ ਹੈ ਜਾਂ ਲਗਜ਼ਰੀ ਹੈ। ਇਹਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ, ਮੈਂਟਲ ਹੈਲਥ ਵੀ, ਫਿਜ਼ੀਕਲ ਹੈਲਥ ਵੀ। ਮੈਂਟਲ ਹੈਲਥ ਵੀ ਤਾਂ ਠੀਕ ਰਹੇਗੀ ਜੇ ਫਿਜ਼ੀਕਲ ਠੀਕ ਰਹੇਗੀ। ਤਾਂ ਅੱਜ ਅਸੀਂ ਇਹ ਕਾਫੀ ਪੇਸ਼ੈਂਟਸ ਅਸੀਂ ਦੇਖ ਚੁੱਕੇ ਹਾਂ, ਬਹੁਤ ਅੱਛੇ, ਬਹੁਤ ਅੱਛੇ ਐਜੂਕੇਟਿਡ ਲੋਕ ਨੇ ਜਿਹੜੇ ਕਿ ਮਿਸ ਕਰ ਜਾਂਦੇ ਨੇ। ਉਹਨਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ, ਬੇਸਿਕ ਬਿਮਾਰੀਆਂ, thyroid the, diabetes and blood pressure, and ਉਹ ਮੈਡੀਸਿਨਸ ਲੈ ਹੀ ਨਹੀਂ ਰਹੇ, ਆਫ ਐਂਡ ਔਨ ਲੈ ਰਹੇ ਆ। ਸੋ it is a ਬਹੁਤ ਅੱਛਾ, ਮੇਰੇ ਲਈ ਇਹ ਬਹੁਤ ਸਨਮਾਨ ਦਾ, ਰਿਗਾਰਡ ਦਾ ਮੌਕਾ ਹੁੰਦਾ ਹੈ ਜਦੋਂ ਵੀ ਮੈਂ ਫ੍ਰੀ ਕੈਂਪ ਇੱਥੇ ਆ ਕੇ ਲਗਾਉਂਦੀ ਹਾਂ।
ਕਿੱਦਾਂ ਦੇ ਮਰੀਜ਼ ਦੇਖਣ ਨੂੰ ਮਿਲੇ? ਆਪਣੇ ਮੁਸ਼ਕਲਾਂ ਦੱਸੀ ਉਹਨਾਂ ਨੇ, ਕੀ ਕੀ ਪ੍ਰੋਬਲਮ?
ਅੱਜ ਮੋਸਟਲੀ ਪੇਸ਼ੈਂਟ ਆ ਰਹੇ ਆ ਬਲੱਡ ਪ੍ਰੈਸ਼ਰ ਜਿਨ੍ਹਾਂ ਦਾ ਬਹੁਤ ਹਾਈ ਹੈ, ਮੈਡੀਸਿਨ ਲੈਣ ਦੇ ਬਾਵਜੂਦ ਹਾਈ ਹੈ। ਇਹੋ ਜਿਹੇ ਪੇਸ਼ੈਂਟ ਵੀ ਆ ਰਹੇ ਆ ਜਿਨ੍ਹਾਂ ਦੇ ਸਟੈਂਟ ਪਿਆ ਹੋਇਆ ਹੈ, ਹਾਰਟ ਦੀ ਦਵਾਈ ਚੱਲ ਰਹੀ ਹੈ, ਬਟ ਸ਼ੂਗਰ ਅਨਕੰਟਰੋਲਡ ਹੈ। ਤਾਂ ਉਸ ਚੀਜ਼ ਵਿੱਚ ਕੀ ਹੋਏਗਾ? ਨੁਕਸਾਨ ਹੋ ਜਾਏਗਾ ਮਰੀਜ਼ ਨੂੰ। ਭਾਵੇਂ ਹਾਰਟ ਦੀ ਦਵਾਈ ਚੱਲ ਰਹੀ ਹੈ ਤੇ ਸ਼ੂਗਰ ਜੇ ਅਨਕੰਟਰੋਲਡ ਰਹੇਗੀ, ਉਹ ਦੁਬਾਰਾ ਤੋਂ ਹਾਰਟ ਦੀ ਕੋਈ ਦਿੱਕਤ ਪੈਦਾ ਕਰ ਸਕਦੀ ਹੈ। ਸੋ ਰੈਗੂਲਰ ਚੈੱਕਅਪਸ, ਮੈਂ ਇਹੀ ਕਹੂੰਗੀ ਪੇਸ਼ੈਂਟਸ ਨੂੰ, ਰੈਗੂਲਰ ਚੈੱਕਅਪਸ ਕਰਵਾਉਣੇ ਬਹੁਤ ਜ਼ਰੂਰੀ ਹੈ। ਫੋਲੋ ਅਪ ਆਪਣੇ ਡਾਕਟਰ ਨਾਲ ਬਹੁਤ ਜ਼ਰੂਰੀ ਹੈ ਕਰਨਾ।
ਲੋਕਾਂ ਨੂੰ ਕੀ ਮੈਸੇਜ ਦੋ, ਕਿੱਦਾਂ ਬਚਣਾ ਚਾਹੀਦਾ ਇਹ ਚੀਜ਼ਾਂ ਤੋਂ, ਆਪਣੇ ਆਪ ਨੂੰ ਕਿੱਦਾਂ ਬਚਾਉਣਾ ਚਾਹੀਦਾ?
ਮੇਰਾ ਹਮੇਸ਼ਾ ਇਹੀ ਮੈਸੇਜ ਰਿਹਾ ਹੈ, health is your biggest wealth. ਇਹਨੂੰ ਸਾਂਭ ਕੇ ਰੱਖੋ, ਇਹਦਾ ਖਿਆਲ ਰੱਖੋ। ਆਪਣੇ ਦਿਨ ਦੀ ਸ਼ੁਰੂਆਤ ਹਮੇਸ਼ਾ ਪਰਮਾਤਮਾ ਨੂੰ ਸ਼ੁਕਰਗੁਜ਼ਾਰ ਹੋਵੋ ਪਰਮਾਤਮਾ ਦਾ। ਸਿਹਤ ਵੱਲ 40 ਤੋਂ 45 ਮਿੰਟ ਰੋਜ਼ ਦੇ ਤੁਸੀਂ ਮੈਡੀਟੇਸ਼ਨ ਕਰੋ, ਤੁਸੀਂ ਵਾਕ ਕਰੋ, ਤੁਸੀਂ ਸਾਈਕਲਿੰਗ ਕਰੋ, ਗੁੱਸੇ ਗਿਲਿਆਂ 'ਚ ਨਾ ਪਓ, ਦਵਾਈਆਂ ਦਾ ਖਿਆਲ ਰੱਖੋ, ਇੱਕ ਦੂਜੇ ਦੀ ਮੈਡੀਸਿਨ ਸ਼ੇਅਰ ਨਾ ਕਰੋ ਬਿਲਕੁਲ ਵੀ। ਕੋਈ ਤਕਲੀਫ ਹੁੰਦੀ ਹੈ ਕਿਸੇ ਤਰ੍ਹਾਂ ਦੀ ਵੀ, ਇੰਝ ਨਾ ਕਰੋ ਕਿ ਬਾਹਰੋਂ ਲੈ ਕੇ ਦਵਾਈ ਲੈ ਰਹੇ ਹੋ। ਡਾਕਟਰ ਨੂੰ ਮਿਲੋ, ਉਹਦੀ ਸਲਾਹ ਦੇ ਨਾਲ, ਟੈਸਟ ਦੇ ਨਾਲ, ਤਾਂ ਕਿ ਆਪਾਂ ਕੰਪਲਿਕੇਸ਼ਨਸ ਤੋਂ ਬਚ ਸਕੀਏ।